अब लागी लागी मुझको तेरी लगन लगन, जागी जागी मन में तेरी अगन अगन, तेरी धुन में ही अब इश्क इश्क है मलंग मेरा।
Hello guys, welcome back to our YouTube channel. ਤੇ ਹੋਪ ਸੋ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਅਸੀਂ ਲੈ ਕੇ ਆਏ ਹਾਂ ਨਵਾਂ ਵਲੌਗ। ਬਹੁਤ ਦਿਨ ਹੋ ਗਏ ਅਸੀਂ ਇੱਕ ਵੀ ਵਲੌਗ ਨਹੀਂ ਪਾਇਆਗਾ। ਤੇ
ਪਾਉਣਾ ਸੀਗਾ ਮੈਂ ਯੂਨੀਵਰਸਿਟੀ ਦਾ, ਪਰ ਮੇਰੇ ਤੋਂ ਵੀਡੀਓ ਹੀ ਨਹੀਂ ਬਣ
कौन हैं ये लोग? कहाँ से आते हैं ये?
ਇਹ ਬੰਦਾ ਸਾਡਾ ਇਕੱਲਾ ਜਾਂਦਾ ਹੈ ਯੂਨੀਵਰਸਿਟੀ, ਤਾਂ ਇਹ ਬਸ ਜਾਂਦਾ ਹੋਇਆ ਫੋਨ ਚਲਾਉਂਦੇ ਰਹਿੰਦੇ ਆ, ਫੋਨ ਚਲਾਉਂਦੇ ਰਹਿੰਦੇ ਆ ਤੇ ਫੋਨ ਤੇ ਗੱਲ ਕਰ ਲੈਂਦੇ ਆ ਬਸ, ਤੇ ਵਲੌਗ ਬਣਾਉਣਾ ਭੁੱਲ ਜਾਂਦੇ ਆ।
ਰਹੀ ਇਕੱਲੀ ਤੋਂ।
ਅੱਧਾ ਵਲੌਗ ਬਣਾਇਆ ਪਿਆ ਯੂਨੀਵਰਸਿਟੀ ਦਾ, ਬਾਕੀ ਇਹਨਾਂ ਨੇ ਹਜੇ ਅੰਦਰ ਦਾ ਯੂਨੀਵਰਸਿਟੀ ਦਾ ਬਣਾਇਆ ਨਹੀਂ, ਤਾਂ ਜਿੰਨਾ ਚਿਰ ਕੰਪਲੀਟ ਨਹੀਂ ਹੁੰਦਾ ਓਨਾ ਚਿਰ ਅਸੀਂ ਅਪਲੋਡ ਨਹੀਂ ਕਰ ਸਕਦੇ ਉਹਨੂੰ। ਤੇ ਦੇਖਦੇ ਹਾਂ ਜਿੰਨੀ ਛੇਤੀ ਇਹ ਬਣਾਉਣਗੇ ਉਧਰ ਦਾ ਅੰਦਰਲੀ ਯੂਨੀਵਰਸਿਟੀ ਦਿਖਾਉਣਗੇ ਆਪਦਾ, ਫਿਰ ਉਹ ਵਲੌਗ ਅਪਲੋਡ ਕਰਾਂਗੇ। ਤੇ ਅੱਜ ਅਸੀਂ ਆਏ ਹਾਂ ਨਵੇਂ ਵਲੌਗ ਦੇ ਨਾਲ, ਜਿਹਦੇ ਵਿੱਚ ਕਿ ਅੱਜ ਅਸੀਂ ਜਾ ਰਹੇ ਹਾਂ Sheridan college. ਸਾਡੇ ਨਾਲ ਚਰਨ ਹੈ, ਉਹਨੂੰ ਇੱਕ ਕੰਮ ਹੈ, ਉਹ ਤੁਹਾਨੂੰ ਦੱਸਾਂਗੇ ਅਸੀਂ ਕੀ ਕੰਮ ਹੈ। ਤੇ ਕਿਉਂਕਿ ਅਸੀਂ ਸਾਨੂੰ ਆਪ ਨੂੰ ਨਹੀਂ ਪਤਾ, ਉਹ ਨਵਾਂ ਐਕਸਪੀਰੀਅੰਸ ਆ, ਸਾਨੂੰ ਆਪ ਨੂੰ ਨਹੀਂ ਪਤਾ ਕਿ ਉਹ ਮਤਲਬ ਕੀ ਕਰਨਾ ਉਹਦੇ ਵਿੱਚ, ਨਹੀਂ ਤਾਂ ਕੀ ਨਹੀਂ, ਤਾਂ ਅਸੀਂ ਉਸ ਚੀਜ਼ ਲਈ ਇਨਕੁਆਇਰੀ ਕਰਨ ਜਾ ਰਹੇ ਹਾਂ ਕਾਲਜ ਦੇ ਵਿੱਚ।
ਤੇ ਇੱਕ ਨਵਾਂ ਐਕਸਪੀਰੀਅੰਸ ਹੈ। ਤੇ ਫਿਰ ਤੁਹਾਨੂੰ ਆ ਕੇ ਦੱਸਾਂਗੇ ਵੀ ਕੀ ਇਨਕੁਆਇਰੀ ਸੀ, ਕਿਵੇਂ ਕੀਤਾ।
ਆ ਕੇ ਨਹੀਂ, ਅਸੀਂ ਉੱਥੇ ਹੀ ਦੱਸ ਦਾਂਗੇ ਕੀ ਕੀ ਚੀਜ਼ਾਂ, ਕੀ ਕੀ ਹੈਗਾ, ਮਤਲਬ ਕੀ ਸਿਸਟਮ ਹੈਗਾ।
ਹਾਂ।
ਨਾਲ ਤੁਹਾਨੂੰ Sheridan college ਦਿਖਾਵਾਂਗੇ, ਕਿਉਂਕਿ ਨੈਕਸਟ ਕਾਲਜ ਸਾਡਾ ਇਹੀ ਹੋਣ ਵਾਲਾ ਹੈ। ਹੋਪ ਸੋ ਮੇਰਾ ਵੀ ਸਾਡਾ ਇਹੀ ਨੈਕਸਟ ਕਾਲਜ ਹੋਊਗਾ, ਉਹਤੋਂ ਬਾਅਦ ਸ਼ੈਰੀਡਨ। ਤੇ ਮਿਲਾਉਣੇ ਤੁਹਾਨੂੰ ਅੱਗੇ ਵਲੌਗ 'ਚ, ਬਣੇ ਰਹੋ ਸਾਡੇ ਨਾਲ ਐਂਡ ਤੱਕ।
ਤੇ ਐਤਕੀ ਫਿਰ ਆਪਦੇ ਵਿਊਜ਼ ਦਿਓ ਐਂਡ 'ਚ ਜਾ ਕੇ ਵੀ ਕਿਹੋ ਜਿਹਾ ਲੱਗਿਆ ਸਾਡਾ ਵਲੌਗ ਤੇ ਕਿੰਨਾ ਕੁ ਮਿਸ ਕੀਤਾ, ਉਹ ਵੀ ਦੱਸਿਓ ਵੀ ਸਾਡੇ ਵਲੌਗ ਨੂੰ।
ਯਾ ਹਾਂ, ਸੋ ਅਸੀਂ ਪੂਰੇ ਹੋ ਕੇ ਤਿਆਰ, ਸਨੋ ਵਾਲੇ ਕੱਪੜੇ ਕੁਪੜੇ ਪਾ ਕੇ, ਕੋਟ ਪਾ। ਬਹੁਤ ਠੰਡ ਤਾਂ ਨਹੀਂ ਗੀ ਹਜੇ ਇੰਨੀ।
ਬਸ ਸਨੋ ਹੀ ਬਹੁਤ ਜ਼ਿਆਦਾ ਹੈ, ਕਿਉਂਕਿ ਕੱਲ ਜਦੋਂ ਮੈਂ ਆਈ ਸੀਗੀ ਕਾਲ ਯੂਨੀਵਰਸਿਟੀ ਤੋਂ, ਉਦੋਂ ਬਹੁਤ ਜ਼ਿਆਦਾ ਸਨੋ ਪੈ ਰਹੀ ਸੀ ਤੇ ਹੁਣ ਹਜੇ ਤਾਈਂ ਸਾਫ਼ ਵੀ ਨਹੀਂ ਕੀਤੇ।
ਯਾਰ ਮੈਂ ਤਾਂ ਬੂਟ ਪਾਏ ਆ, ਉਹ ਤੋਂ ਪਹਿਲਾਂ ਤਾਂ ਇਹ ਲਿਬੜ ਗਏ। ਮੇਰੀ ਪੈਂਟ ਵੀ ਲਿਬੜ ਜਾਣੀ, ਤੁਹਾਡੀਆਂ ਪੈਂਟਾਂ ਕਿਉਂ ਨਹੀਂ ਲਿਬੜੀ ਜਾਂਦੀਆਂ ਹੈਗੀਆਂ?
ਤਾਂ ਕਿਉਂਕਿ ਤੂੰ ਪੈਰ ਚੱਕ, ਮਤਲਬ ਜਦੋਂ ਐਂ ਚੱਕਦੀ ਪਿੱਛੋਂ ਜ਼ਿਆਦਾ ਜ਼ੋਰ ਦੀ ਐਂ ਕਰਦੀ ਹੈ, ਤਾਂ ਕਰਕੇ ਹੋ ਰਿਹਾ।
ਮੇਰੇ ਵੀ ਹੋ ਰਿਹਾ।
ਨਹੀਂ, ਤੇਰੇ ਨਹੀਂ ਹੋਇਆ।
ਤੁਸੀਂ ਲੈ, ਮੈਂ ਕਿਉਂ ਲੈ ਰੱਖਿਆ ਇਕੱਲੇ ਨੇ?
ਕੀ ਟੋਪੀ ਲਈ ਤਾਂ ਹੋਈ ਹੈ।
ਧੁੱਪ ਨਿਕਲ ਰੱਖੀ ਹੈ, ਬਟ ਧੁੱਪ ਦਾ ਕੋਈ ਫਾਇਦਾ ਜਿਹਾ ਨਹੀਂ ਦਿਖ ਰਿਹਾ ਮੈਨੂੰ।
ਪਰ ਅੱਜ ਫਿਰ ਵੀ ਇੰਨੀ ਠੰਡ ਤਾਂ ਨਹੀਂ ਹੈ ਜਿੰਨੀ ਹੁੰਦੀ ਆ, ਹੱਥ ਸੁੰਨੇ ਤਾਂ ਨਹੀਂ ਹੋ ਰਹੇ।
ਹਾਂ, ਮੀਨਸ ਪਰ ਇੰਨੀ ਇੰਨੀ ਗੋਡੇ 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 ਮੀਂਹ ਪਿਆ ਖੜਾ ਨਾ, ਉਹ ਗੱਲ ਹੈ, ਇੰਨੀ ਇੰਨੀ ਸਨੋ ਪਈ ਖੜੀ ਅੱਜ।
ਗੋਡੇ ਗੋਡੇ ਸਨੋ ਪਈ ਹੈ। ਚਲੋ ਤੁਹਾਨੂੰ ਦਿਖਾਉਂਦੇ ਆ ਸਨੋ।
ਸਨੋ ਵੀ ਦਿਖਾਉਣੇ ਤੁਹਾਨੂੰ, ਸਾਰੇ ਘਰਾਂ ਦੇ ਛੱਤਾਂ ਵਾਈਟ ਵਾਈਟ ਹੋਈਆਂ ਪਈਆਂ ਸਾਰਿਆਂ ਦੀਆਂ।
ਚਲੋ
ਇੰਨੀ ਸਨੋ ਹੋ ਰੱਖੀ ਹੈ।
ਦੇਖੋ ਸਨੋ ਕਿਤੋਂ ਕਿਤੋਂ ਤਾਂ ਕਿਤੋਂ ਕਿਤੋਂ ਸਾਫ਼ ਕੀਤੀ ਹੋਈ ਆ।
ਹਵਾ ਵੀ ਚੱਲਣ ਲੱਗ ਗਈ ਯਾਰ। ਉਹ ਦੇਖੋ ਉਧਰ ਸਨੋ ਚੱਕੀ ਜਾ ਰਹੀ ਤੇ ਉਧਰ ਟਿੱਬੇ ਲਾਏ ਜਾ ਰਹੇ ਸਨੋ ਦੇ। ਉਹ ਗੱਲ ਹੋ ਗਈ ਨਾ, ਇੰਨੇ ਟਿੱਬਿਆਂ ਵਾਲੇ ਇਲਾਕੇ ਤੋਂ ਉੱਠ ਕੇ ਇੰਨੇ ਸਨੋ ਵਾਲੇ ਇਲਾਕੇ 'ਚ ਆ ਗਏ।
ਕਈਆਂ
ਪਹਿਲਾਂ ਮਿੱਟੀ ਦੇ ਟਿੱਬੇ ਦੇਖਦੇ ਸੀ,
ਪਹਿਲਾਂ ਰੇਤੇ ਦੇ ਟਿੱਬੇ, ਹਾਂ, ਹੁਣ ਅਸੀਂ ਸਨੋ ਦੇ ਟਿੱਬੇ ਦੇਖਦੇ ਹਾਂ।
ਹੁਣ ਇੱਥੇ ਬਰਫ਼ ਦੇ ਟਿੱਬੇ ਵੇਖਦੇ ਆ। ਗੁਆਂਢੀ ਉਹ ਕੋਈ ਨਹੀਂ, ਬਰਫ਼ ਨਹੀਂ ਦਿੱਤੀ ਸੀ ਨਾ।
<laughs> ਦੇਖੋ, ਅਸੀਂ ਬਰਫਾਂ ਵਾਲੇ ਦੇਸ਼ 'ਚ ਬੈਠੇ ਹਾਂ ਜਿੱਥੇ ਬਰਫ ਹੀ ਬਰਫ ਹੈ, ਪਰ ਸਾਨੂੰ ਚਾਹੀਦੀ ਨਹੀਂ।
ਹੁਣ ਤੁਹਾਨੂੰ ਚਾਹੀਦੀ ਤਾਂ
ਅੱਜ ਲੱਗ ਰਿਹਾ ਸਾਨੂੰ ਕਿ ਅਸੀਂ 25 ਲੱਖ ਦਾ ਮੁੱਲ ਪਾਤਾ।
ਨਾ ਨਾ, ਆ ਤੇਰੇ ਕਰਕੇ ਹੀ ਹੋਇਆ ਸਭ, ਤੇਰੇ
ਸਨੋ ਕਰਕੇ 25 ਲੱਖ ਲੱਗਿਆ।
ਜਿਹੜੇ ਪੈਸੇ ਇੱਥੇ ਆਣਾ।
ਦੇਖੋ, ਇਹ ਹੈ Sheridan college.
ਪਰ ਇਹ ਬਰੈਂਪਟਨ ਦਾ ਕੈਂਪਸ ਹੈ। ਜਿਹੜੇ ਚ ਅਸੀਂ ਜਾਣਾ ਉਹ ਮਿਸੀਸਾਗਾ ਦੇ ਕੈਂਪਸ 'ਚ ਜਾਣਾ।
ਤੁਹਾਡੀਆਂ ਕਲਾਸਾਂ ਵੀ ਮਿਸੀਸਾਗਾ ਵਾਲੇ 'ਚ ਹੈ?
ਹੂੰ।
ਤੇ ਫਿਰ ਆਪਾਂ ਬਰੈਂਪਟਨ ਵਾਲੇ 'ਚ ਕਿਉਂ ਆਏ ਆ?
ਇਹ ਬਰੈਂਪਟਨ ਇੱਥੇ ਵਿੱਚ ਦੀ ਪੈਂਦਾ ਬਰੈਂਪਟਨ ਵਾਲਾ।
ਅੱਛਾ, ਠੀਕ ਆ। ਉਹ ਕਿੱਧਰਲੀ ਸਾਈਡ ਆ?
ਹੈਂ?
ਉਹ ਕਿੱਥੇ ਕਾ ਜਿੱਥੇ ਹੁਣ ਆਪਾਂ ਜਾਣਾ ਹੈ?
ਅਜੇ ਅੱਧੇ ਘੰਟੇ ਦੀ ਵਾਟ ਤੇ।
ਅੱਛਾ, ਆਪਾਂ ਇੱਥੋਂ ਮਤਲਬ ਇੱਕ ਬੱਸ ਹੋਰ ਚੇਂਜ ਕਰਨੀ ਹੈ, ਉਹ ਬੱਸ ਹੈ। ਓਕੇ, ਚਲੋ ਚਲੋ ਜੀ, ਬੱਸ ਆ ਗਈ ਸਾਡੀ, ਭੱਜੋ ਭੱਜੋ। ਲੋ ਜੀ, ਅਸੀਂ ਪਹੁੰਚ ਗਏ ਹਾਂ ਸਾਡੀ ਲੋਕੇਸ਼ਨ ਤੇ, Sheridan college.
Happy ਤੇ ਕਿਆ ਹੈਪੀ ਹੈਪੀ।
ਉਹ ਯਾਰ, ਮੈਨੂੰ ਹੈਪੀ, ਹੁਣ ਮੈਨੂੰ ਨਹੀਂ ਆਉਂਦਾ ਉਹਦਾ ਨਾਮ ਵੀ ਹਰਪ੍ਰੀਤ ਵੀ ਹੈਗਾ। ਉਹਨੇ ਕਿਹਾ ਸੀ ਇੱਧਰ ਨੂੰ ਜਾ ਕੇ ਅੰਦਰ ਨੂੰ ਜਾਓਗੇ ਤਾਂ।
ਡਿੱਗ ਪਈ, ਡਿੱਗ ਪਈ, ਕਿੱਧਰ ਆਇਆ? ਸੋ ਇਹ ਹੈਗਾ Sheridan college ਜੋ ਕਿ ਮਿਸੀਸਾਗਾ ਦਾ ਕੈਂਪਸ ਹੈ। ਸੋਹਣਾ ਓਏ। ਪ੍ਰਿੰਟਰਸ, ਪ੍ਰਿੰਟਰਸ।
ਹੈਗਾ ਚਰਨ ਦਾ ESL exam ਹੈ। ਇਹ ESL ਇਹਦੇ ਆਫਰ ਲੈਟਰ ਦੇ ਵਿੱਚ ਆਇਆ, ਕੰਡੀਸ਼ਨ ਆਈ ਆਫਰ ਲੈਟਰ ਦੇ ਵਿੱਚ।
ਅਸੀਂ ਉਹਦਾ ਪਤਾ ਕਰਨ ਆਏ ਆ ਵੀ ਉਹ ਕਿਵੇਂ ਐਗਜ਼ਾਮ ਵਗੈਰਾ ਦਾ ਕੀ ਸੀ ਨਾ, ਪਰ it's so beautiful ਵੀ ਸਾਡੀ ਯੂਨੀਵਰਸਿਟੀ 'ਚ ਤਾਂ ਕੁਝ ਹੈ ਹੀ ਨਹੀਂ, ਕੁਝ ਵੀ ਨਹੀਂ ਹੈ ਦੇਖਣੇ ਲਾਇਕ।
ਸੋ ਅਸੀਂ ਹੁਣ ਕਰ ਰਹੇ ਹਾਂ ਇੱਥੇ ਵੇਟ ਤੇ ਇੱਥੇ ਇਹਨੇ ਕਰਨਾ ਪਹਿਲਾਂ ਸਰਵੇ, ਉਸ ਤੋਂ ਬਾਅਦ ਇਹਦਾ ਨਾਮ ਲੈਣਗੇ। ਹਾਂ, ESL।
ਕਿ ਨਹੀਂ?
ਸੋ ਸਾਨੂੰ ਪੂਰਾ 1 ਘੰਟਾ ਹੋ ਗਿਆ ਵੇਟ ਕਰਦਿਆਂ ਨੂੰ ਤੇ ਹਜੇ ਤੱਕ ਚਰਨ ਦੀ ਵਾਰੀ ਨਹੀਂ ਆਏਗੀ। ਹਜੇ 5 ਮਿੰਟ ਹੋਰ ਪਏ ਆ। ਆ ਦੇਖੋ ਜੀ, ਡੋਲਤਾ।
ਯਾਰ, ਕੀ ਕਰਾਂ ਮੈਂ, ਉਹਨੂੰ ਉਹ ਖੋਲਣ ਲੱਗੀ, ਉੱਤੇ ਡੁੱਲ ਗਿਆ।
ਹਾਏ, ਕਿੰਨਾ ਡੁੱਲ ਗਿਆ ਉਸ ਕੀ ਨਹੀਂ। ਦੇਖਦੇ ਆ ਇੱਕੋ ਹੀ ਇੱਕੋ ਖੋਲਣਾ ਤੇ ਦੋਨੋਂ ਇੱਕੋ ਹੀ।
ਸੋ ਅਸੀਂ ਹੁਣ ਇਹਦਾ ਟੇਸਟ ਵੀ ਕੀਤਾ, ਇੱਡੀ ਬੇਕਾਰ ਲੱਗੀ ਸਾਨੂੰ, ਪਰ ਅਸੀਂ ਨਹੀਂ ਪੀਣਾ ਇਹਨੂੰ। ਤੇ ਹੁਣ ਕਿੰਨੂ ਕਹਿ ਰਹੀ ਹੈ ਕਿ ਮੈਂ ਪੀ ਲੂੰਗੀ, ਮੇਰੇ ਸਾਥ ਨਹੀਂ, 4.5 ਡਾਲਰ ਲੱਗੇ ਤਾਂ ਇਹ ਪੀਣ ਨੂੰ ਤਿਆਰ ਹੈ ਇਹਨੂੰ।
ਪੀਉਂਗੀ, ਮੇਰੇ ਸਾਥ
मैं गरीब हूँ, मैं गरीब हूँ।
ਸਾਨੂੰ ਬਿਲਕੁਲ ਵਧੀਆ ਨਹੀਂ ਲੱਗੀ, ਏਡੀ ਘਟੀਆ ਲੱਗੀ ਨਾ, ਜਮਾ ਟੇਸਟ ਵਧੀਆ ਨਹੀਂ ਇਹਦਾ। ਆਈ ਲੱਗਦੀ ਬੇਹੀ ਚੱਕ ਕੇ ਫੜਾਤੀ ਹੁੰਦੀ ਹੈ। ਮੈਂ ਤੈਨੂੰ ਕਿਹਾ ਸਮੋਕਾ ਲੈ ਲਾ, ਵਨੀਲਾ ਲੈ ਕੇ ਪੀ ਲਾਈਕ ਫੈਂਸੀ, but I don't like this taste. ਮੈਂ ਉਹਨੂੰ ਕਿਹਾ ਸੀ ਉਹ ਲੈ ਲਾ, ਇਹਨੇ ਆਹ ਲੈ ਲਈ ਚੱਕ ਕੇ। ਹਾਏ ਯਾਰ, ਦਾਗ ਪੈ ਗਿਆ। ਲੈਂਦੇ ਫੋਨ ਹੀ ਕਰ ਲਿਆ। ਦਾਗ ਦਾਗ ਜਿੱਦੀ ਹੈ, ਦਾਗ ਜਿੱਦੀ ਹੋ ਗਈ ਹੈ। ਖੋਲਣ ਲੱਗੀ ਨੇ ਆਪ ਉੱਤੇ ਡੋਲ ਵੀ ਲਈ ਹੈ। ਯਾਰ, ਮੈਂ ਕਿਸ ਤਰ੍ਹਾਂ ਦਾਗ ਤੇ ਡੋਲ ਉਹ ਮੈਂ ਆਹ ਖੋਲਣ ਤੋਂ ਨਹੀਂ ਡੁੱਲੀ, ਉਹ ਕੈਪ ਖੋਲਣ ਤੋਂ ਡੁੱਲੀ ਉੱਤੇ।
ਲੋ ਜੀ, ਅਸੀਂ ਹੋ ਗਏ ਇੱਥੋਂ ਫ੍ਰੀ Sheridan college ਤੋਂ। ਨਿਬੜਨਾ ਸਾਡਾ ਕੀ ਸੀ, ਬਸ ਟੈਸਟ ਦੇਣਾ ਪਊਗਾ ਹੁਣ ਉਹਨੂੰ, ਜਾਂ ਤਾਂ ਆਈਲੈਟਸ ਜਾਂ ਪੀਟੀਈ। ਹੁਣ ਇਹ ਉਹਦੇ ਤੇ ਡਿਪੈਂਡ ਕਰਦਾ ਵੀ ਕੀ ਦਿੰਦੀ ਹੈ।
ਕਿਉਂਕਿ ਇਹਦਾ ਸਕੋਰ ਹੋਣ ਵਾਲਾ ਐਕਸਪਾਇਰ ਬਹੁਤ ਛੇਤੀ, ਸੋ ਸੈਕਿੰਡ ਐਡਮਿਸ਼ਨ ਲਈ ਇਹਨੂੰ ਦੁਬਾਰਾ ਦੇਣਾ ਪੈਣਾ।
ਤੇ ਦੁਬਾਰਾ ਦੇਣਾ ਪੈਣਾ ਹੈ ਕਿਉਂਕਿ ਇਹਦੇ 2 ਸਾਲ ਹੋਣ ਵਾਲੇ ਹੈ।
ਹੁਣ ਤੁਹਾਨੂੰ ਦਿਖਾਉਣੇ ਆ ਅਸੀਂ Sheridan college ਦੇ ਆਸ-ਪਾਸ ਜਿਹੜੀ ਮਤਲਬ ਜਗ੍ਹਾ ਹੈਗੀ, ਉਹ ਕਿੰਨੀ ਸੋਹਣੀ ਹੈ।
ਹਾਂ, ਉਹ ਦਿਖਾਉਂਦੇ ਆ ਤੁਹਾਨੂੰ।
ਉਹ ਤੇ ਮਾੜਾ ਜਿਹਾ ਫੇਸ ਆਇਆ, ਚੱਲ ਕੋਈ ਨਹੀਂ, ਤਾਂ ਕ੍ਰਾਸ ਕਰ ਲਾਂਗੇ। This is the Sheridan College. ਲੈ, ਇਹ ਨਾ ਕਿਤੇ ਰਹਿਣ ਤੇ ਮੈਨੂੰ ਲੈ ਲਾ ਵਿੱਚ। ਹਾਂ, ਤੁਸੀਂ ਰਹਿਣੇ ਚਾਹੀਦੇ ਵਿੱਚ।
ਪਹਿਲਾਂ ਸਿਰ ਤੇ ਟੋਪੀ ਲੈ ਲਓ, ਦਵਾਈ ਵਾਸਤੇ ਪੈਸੇ ਹੈ ਨਹੀਂਗੇ।
$7 ਹੁਣੇ ਹੁਣੇ ਬਰਬਾਦ ਹੋਏ ਨੇ, ਪੀਤੀ ਵੀ ਨਹੀਂ ਪਾਗਲਾਂ ਨੇ।
ਹਾਂ, ਮੇਰੇ ਤੋਂ ਨਹੀਂ ਦਿੱਤੀ ਜਾਣੀ ਬਸ ਦਵਾਈ।
ਤੇਰੇ ਯਾਰ ਚੀਨੀ ਪਾ ਕੇ ਪੀ ਲਈ। ਹਾਂ, ਚੀਨੀ ਜ਼ਿਆਦਾ ਪਾ ਕੇ ਪੀ ਲਿਆ। ਹੁਣ ਤਾਂ ਬਸ ਚਲੋ ਚੱਲੀਏ। ਚਲੋ ਹੁਣ ਅਸੀਂ ਜੌਬ ਲੱਭਣ ਦੀ ਕੋਸ਼ਿਸ਼ ਕਰਦੇ ਹਾਂ।
साला ये दुख काहे खत्म नहीं होता बे?
ਜੋਬਲੈਸ ਬੰਦੇ ਚੱਲੇ ਰੋਜ਼ਗਾਰਾਂ ਨੂੰ।
ਹਾਂ, ਜੌਬ ਦੀ ਕੋਸ਼ਿਸ਼ ਕਰਦੇ ਹਾਂ ਇੱਥੇ ਲੱਭਣ ਦੀ। ਇਹ ਆ ਗਈ ਉੱਧਰ ਵਾਲੀ।
ਸਸਤੇ ਦੇ ਚੱਕਰ 'ਚ ਕਿੰਨੇ ਗੇੜੇ ਲਵਾਤੇ ਤੁਸੀਂ?
ਹਜੇ ਇੱਥੇ ਥੋੜ੍ਹਾ ਦੇਖਣਾ ਕਿ ਇੱਥੇ
यही नहीं, अभी और सुनिए।
ਸਟਾਫਿੰਗ ਵਾਸਤੇ ਆਈਆਂ ਸੀ, ਉਹ ਤੁਹਾਨੂੰ ਦੇਖਣ ਜਾਣਾ ਹੈੱਡਫੋਨਸ।
ਚੱਲ ਲੋੜੋ ਯਾਰ।
ਅਸੀਂ ਆਏ ਇੱਥੇ, Agency ਆਪਦਾ ਕੰਮ ਛੱਡ ਕੇ ਭੱਜ ਗਈ, ਸਾਨੂੰ ਜੋਬ ਕੀ ਦਊਗੀ?
रोज आते हैं इस उम्मीद पे, आज जीतेंगे, कल जीतेंगे, परसों जीतेंगे, रोज हारते हैं।
ਮੈਂ ਥੱਕ ਚੁੱਕਾ ਹੂੰ।
Me too.
Tired. Let's go home.
ਹੋਰ ਕੁਝ ਦੇਖ ਲੈ ਯਾਰ ਜਿੱਥੇ ਆਪਾਂ ਜਾ ਸਕਦੇ ਹਾਂ ਫॉर ਗੈਟਿੰਗ ਜੋਬ।
ਘਰੋਂ ਘਰੀ ਚੱਲੋ, ਪੁੱਛੋ।
ਘਰੋਂ ਘਰੀ ਨਹੀਂ ਯਾਰ, ਵੀ ਹੁਣ ਆਏ ਤਾਂ ਹੈ।
ਯਾਰ, ਪੂਰੀ ਗੱਲ ਤਾਂ ਸੁਣ ਲਿਆ ਕਰੋ, ਕੰਪਲੀਟ ਤਾਂ ਕਰਨ ਦਿਆ ਕਰੋ।
अगर हम करें तो करें क्या, बोले तो बोले क्या?
ਫਾਰਮ 'ਚ ਜਾਓ, ਫਾਰਮ 'ਚ ਪੁੱਛ ਕੇ ਆਓ।
ਫਾਰਮ ਹੁਣ ਕਿੱਥੋਂ ਲੱਭ ਲਈਏ ਯਾਰ, ਕੀ ਕਰ ਰਹੇ ਹੋ?
ਆਓ, ਇੱਕ ਦੂਜੇ ਦੇ ਮੂੰਹ ਵੱਲ ਵੇਖਦੀ ਆ, ਤੁਸੀਂ ਕਿਹੜਾ ਬੜੀ ਸੀਗੀ ਆਪਸ ਵਿੱਚ।
ਆਪਾਂ ਜਾ ਕੇ ਆ ਰਹੇ ਸਾਹਮਣੇ। ਲੋ ਜੀ, ਅਸੀਂ ਆਏ ਆ Amazon ਦੀ ਸੇਲ ਤੇ, ਤੇ ਤੁਹਾਨੂੰ ਦਿਖਾਉਣੇ ਇੱਥੇ ਬਹੁਤ ਸਸਤੀਆਂ ਚੀਜ਼ਾਂ ਲੱਗੀਆਂ, ਜਸਟ ਮਤਲਬ ਬਹੁਤ ਹੀ ਜ਼ਿਆਦਾ ਸਸਤੀਆਂ ਤੁਹਾਨੂੰ ਦਿਖਾ।
ਦੇਖੋ, ਦੇਖ ਰਹੇ ਹੋ, ਜਸਟ ਫॉर $2। ਇਹ ਤੁਹਾਨੂੰ ਲੋਕੇਸ਼ਨ ਅਸੀਂ ਮੈਂਸ਼ਨ ਕਰ ਦਾਂਗੇ ਕਿੱਥੇ ਆ। ਇਹ ਲਿਕੁਇਡੇਸ਼ਨ ਸੇਲ ਲੱਗੀ ਹੋਈ ਹੈ ਇੱਥੇ। ਇਹ ਜੈਕਟਸ ਜਿਹੜੀਆਂ ਇਹ 119 ਦੀਆਂ, ਬਟ ਉਧਰਲੇ ਪਾਸੇ ਜੋ ਵੀ ਚੀਜ਼ਾਂ ਲੱਗੀਆਂ ਉਹ ਸਿਰਫ ਜਸਟ ਫॉर $1। ਬਲੈਂਕਟ।
ਸੋ ਅੱਜ ਦਾ ਸਾਡਾ ਵਲੋਗ ਇੱਥੇ ਹੀ ਐਂਡ ਹੁੰਦਾ ਹੈ। ਇਹ ਸਾਡਾ ਅੱਜ ਛੋਟਾ ਜਿਹਾ ਵਲੋਗ ਸੀਗਾ ਤੇ ਅਸੀਂ ਬਸ Sheridan college ਗਏ ਸੀ। ਬਾਕੀ ਅਸੀਂ ਵਲੋਗ ਸ਼ੂਟ ਨਹੀਂ ਕਰ ਪਾਏਗੇ ਕਿਉਂਕਿ ਠੰਡ ਬਹੁਤ ਸੀਗੀ ਤੇ ਫੋਨ ਹੱਥ 'ਚ ਨਹੀਂ ਫੜਿਆ ਜਾ ਰਿਹਾ ਸੀਗਾ। ਸਾਡੇ ਕੋਲ ਤਾਂ ਕੋਈ ਹੈਂਡਲ ਵੀ ਨਹੀਂਗਾ ਫੋਨ ਦਾ ਜਿਹਨੂੰ ਫੜ ਕੇ ਅਸੀਂ ਫੋਨ ਫੜ ਲਈਏ। ਇਸ ਕਰਕੇ
ਹਾਂ, ਇੱਕ ਚੀਜ਼ ਹੋਰ ਤੁਹਾਨੂੰ ਦੱਸੀ, ਅੱਜ ਅਸੀਂ ਉੱਥੇ Amazon ਤੇ ਲਿਕੁਇਡੇਸ਼ਨ ਤੇ ਗਏ ਸੀਗੇ।
ਹਾਂ, ਇਹਨਾਂ ਨੂੰ ਕਾਹਲੀ ਸੀਗੀ ਕਿ ਇੱਥੇ ਚੱਲ ਕੇ ਆਈਏ, ਚੱਲ ਕੇ ਆਈਏ, ਤੇ ਉੱਥੇ ਮਤਲਬ ਕੁਝ ਵੀ ਨਹੀਂ ਮਿਲਿਆ ਕਿਉਂਕਿ ਅੱਜ ਉੱਥੇ ਸਾਰੀਆਂ ਚੀਜ਼ਾਂ $1 ਦੀਆਂ ਸੀ। $1 ਦੀਆਂ ਹੋਣ ਕਰਕੇ ਉਹਨਾਂ ਨੇ ਸਾਰੀਆਂ ਦੀਆਂ ਸਾਰੀਆਂ ਚੀਜ਼ਾਂ ਰੱਦੀ ਰੱਖ ਰੱਖੀਆਂ ਸੀ, ਤਾਂ ਉਹ ਕਿਸੇ ਕੰਮ ਦੀਆਂ ਨਹੀਂ ਆਈਆਂ।
ਵੈਸੇ ਉਹਦੀ ਥੋੜੀ ਜਿਹੀ ਕਲਿੱਪ ਵਿੱਚ ਐਡ ਕੀਤੀ ਆ, ਉਹ ਸ਼ੂਟ ਕੀਤਾ ਸੀ ਉੱਥੋਂ, ਉਹ ਐਡ ਹੋਊਗੀ ਵਿੱਚ ਹੀ।
ਹਾਂ, ਤਾਂ ਸਾਨੂੰ ਉੱਥੋਂ ਖਾਲੀ ਹੱਥ ਆਉਣਾ ਪਿਆ।
ਤੇ ਵੈਸੇ ਉਹ ਕੱਲ ਫੇਰ ਲਾਉਣਗੇ, ਹੁਣ ਕਿਹੜਾ ਜਾਵੇ ਇੰਨੀ ਦੂਰ ਮਿਸੀਸਾਗਾ, ਇਸ ਕਰਕੇ।
ਚਾਹੀਦੇ ਸਾਨੂੰ ਸਿਰਫ ਹੈੱਡਫੋਨ ਸੀਗੇ ਤੇ ਉਹਦੇ ਚੱਕਰਾਂ 'ਚ ਅਸੀਂ $8 ਫੂਕ ਕੇ ਆਏ ਹਾਂ।
ਇੱਥੇ ਸਾਡੇ ਜਿੱਥੇ ਸਾਡੇ ਦੋ ਵਾਰ ਟੈਪ ਹੋਣੇ ਸੀ, ਉੱਥੇ ਤੀਜੀ ਵਾਰ ਟੈਪ ਕਰਵਾਦਾ ਚੱਕ ਕੇ ਸਾਨੂੰ।
ਤੇ
ਪਰ ਕੋਈ ਗੱਲ ਨਹੀਂ, ਤੇਰੇ ਨੁਕਸਾਨ ਹੁੰਦੇ ਰਹਿੰਦੇ ਆ।
ਐਂਡ 'ਚ ਆ ਕੇ ਸਾਨੂੰ ਲਿਫਟ ਲੈਣੀ ਪਈ ਫਿਰ।
ਤੇ ਬਾਕੀ ਬਸ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਨਾ ਪਸੰਦ ਆਵੇ ਤਾਂ ਵੀ ਲਾਈਕ ਕਰ ਦਿਓ, ਕਰਨੀ ਹੀ ਪੈਣੀ ਹੈ, ਠੀਕ ਹੈ, ਕਰ ਦਿਓ, ਕਰ ਦਿਆ ਕਰੋ।
ਬਾਕੀ ਮਿਲਦੇ ਤੇ ਸ਼ੇਅਰ ਵੀ ਕਰ ਦਿਓ ਤੇ ਸਾਡੇ ਸਬਸਕ੍ਰਾਈਬਰ ਵੀ ਪਲੀਜ਼ ਪਲੀਜ਼ ਵਧਵਾ ਦਿਓ।
ये कोई तरीका है भीख मांगने का?
ਨਹੀਂ, ਇਹ ਸਾਡਾ ਬੰਦਾ ਬਣਾਉਣ ਵਾਲਾ ਹੈ ਹੀ ਨਹੀਂ ਵਲੋਗ। ਦੋ ਵਾਰ ਨਹੀਂ, ਕਿੰਨਾ ਕਿੰਨਾ ਟਾਈਮ ਹੋ ਗਿਆ?
ਮੈਂ ਉਸ ਤੋਂ ਬਾਅਦ
4 ਵੀਕ ਹੋ ਗਏ ਇਹਨਾਂ ਦੀ ਯੂਨੀਵਰਸਿਟੀ ਲੱਗਦੀ ਨੂੰ, ਚਾਰ ਵਾਰ ਜਾਇਆ ਆ ਆਪਦੀ ਯੂਨੀਵਰਸਿਟੀ, 4 ਵੀਕਾਂ 'ਚ, ਚਾਰ ਵੀਕਾਂ 'ਚ 6 ਵਾਰ ਜਾਇਆ ਆਪਦੀ ਯੂਨੀਵਰਸਿਟੀ।
ਤੇ ਯਾਰ ਮੈਂ ਕੱਲੀ ਜਾਣੀ ਨਹੀਂ ਬਣਾ ਸਕਦੀ ਮੈਂ ਉੱਥੇ ਕੱਲੀ।
ਛੇ ਨਹੀਂ, ਅੱਠ ਵਾਰ ਹਾਂ, ਅੱਠ ਵਾਰ ਜਾ ਕੇ ਆਏ ਆ 4 ਵੀਕਾਂ 'ਚ, ਕਿਉਂਕਿ ਇਹਨਾਂ ਦੇ ਇੱਕ ਵੀਕ 'ਚ ਦੋ ਕਲਾਸਾਂ ਹੁੰਦੀਆਂ। ਅੱਠ ਵਾਰ ਇਹ ਜਾ ਕੇ ਆਏ ਆ, ਫੇਰ ਵੀ ਇਹਨਾਂ ਕੋਲੇ ਇੰਨਾ ਟਾਈਮ ਨਹੀਂਗਾ ਕਿ ਇਹ ਵਲੋਗ ਸ਼ੂਟ ਕਰ ਸਕਣ ਹੈ।
ਵਲੌਗ ਸ਼ੂਟ ਨਹੀਂ ਹੋ ਸਕਦਾ ਮੇਰੇ ਤੋਂ। ਮੈਂ ਸਟਾਰਟਿੰਗ ਕਰਦੀ ਹਾਂ ਘਰੋਂ ਜਾਣ ਲੱਗੀ, ਪਰ ਰਾਹ 'ਚ ਜਾਂਦੇ ਜਾਂਦੇ ਮੈਂ ਪਹੁੰਚ ਜਾਂਦੀ ਹਾਂ।
ਸਟਾਰਟਿੰਗ ਕਰਕੇ ਤਾਂ ਰਾਹ ਜਾਂਦੇ ਜਾਂਦੇ ਭੁੱਲ ਜਾਂਦੇ ਆ ਬੰਦਾ। ਹੁਣ ਅੱਧਾ ਵਲੋਗ ਸ਼ੂਟ ਕੀਤਾ ਹੋਇਆ ਹੈਗਾ, ਹੁਣ ਅੱਧਾ ਜਿੰਨਾ ਚਿਰ ਯੂਨੀਵਰਸਿਟੀ ਦਾ ਦਿਖਾਉਂਦੇ ਨਹੀਂ, ਕਰਦੇ ਨਹੀਂ, ਓਨਾ ਟਾਈਮ ਅਸੀਂ ਅਪਲੋਡ ਨਹੀਂ ਕਰ ਸਕਦੇ। ਤਾਂ ਹੁਣ ਉਹ ਉਵੇਂ ਦਾ ਪਿਆ। ਹੁਣ ਨੈਕਸਟ ਵਲੋਗ ਅਸੀਂ ਲੈ ਕੇ ਆਵਾਂਗੇ ਸ਼ਿਫਟਿੰਗ ਦਾ, ਕਿਉਂਕਿ ਹੁਣ ਅਸੀਂ ਕਰਨੀ ਹੈ ਸ਼ਿਫਟਿੰਗ, ਇੱਥੋਂ ਹੋਣਾ ਸ਼ਿਫਟ ਹੋਣਾ। ਕਿੱਥੇ ਹੋਣਾ ਆਪਾਂ? ਹਾਂ,
ਪਲੇਸ ਸਿਸਟਰ ਕੋਲੇ ਮੇਰੀ।
2 ਦਿਨ ਰਹਿ ਗਏ, 2 ਦਿਨਾਂ ਦੇ ਵਿੱਚ ਵਿੱਚ ਅਸੀਂ ਪੜ੍ਹਨਾ ਵੀ ਹੈ, ਪ੍ਰੈਜੈਂਟੇਸ਼ਨ ਵੀ ਦੇਣੀ ਹੈ, ਅਸਾਈਨਮੈਂਟ ਵੀ ਬਣਾਉਣੀ ਹੈ ਤੇ ਆਹ ਸਾਰੀ ਪੈਕਿੰਗ ਵੀ ਕਰਨੀ ਹੈ ਤੇ ਸ਼ਿਫਟਿੰਗ ਵੀ ਕਰਨੀ ਹੈ।
ਸ਼ਿਫਟਿੰਗ ਵੀ ਕਰਨੀ ਇੱਥੋਂ।
ਦੇਖਦੇ ਹਾਂ ਕੀ ਬਣਦਾ।
ਦੇਖਦੇ ਕੀ ਬਣਦਾ ਹੈ।
ਇਕੱਲੀ ਨਿੱਕੀ ਜਿਹੀ ਜਾਨ ਜਾਨ ਨੂੰ ਸੌ ਸਿਆਪੇ, ਵਿਚਾਰੀ ਕੀ ਕੀ ਕਰੇ।
ਪਰ
ਤੇ ਇਸੇ ਤਰੀਕੇ ਨਾਲ ਬਣੇ ਰਹੋ ਸਾਡੇ ਸਾਰੇ ਵਲੋਗਾਂ ਦੇ ਵਿੱਚ, ਜਿਵੇਂ ਜਿਵੇਂ ਆਉਂਦੇ ਆ। ਲੇਟ ਆਉਂਦੇ ਆ ਵਲੋਗਸ ਥੋੜ੍ਹੇ ਜਿਹੇ, ਪਰ ਸਾਨੂੰ ਟਾਈਮ ਨਹੀਂ ਲੱਗਦਾ ਸੀ ਕੀ ਕਰੀਏ। ਕੋਸ਼ਿਸ਼ ਕਰਾਂਗੇ ਬਣਾਉਂਦੇ ਰਹੀਏ ਵਲੋਗ, ਲਗਾਤਾਰ ਜੁੜੇ ਰਹੀਏ ਤੁਹਾਡੇ ਨਾਲ। ਬਾਕੀ thank you for watching, bye bye.
Bye bye.